ਇਹ ਹੈ ਦੋਸਤੋ rajsthan ਦਾ ਭੂਤਾਂ ਦਾ ਕਿਲ੍ਹਾ। ਸੋਲ੍ਹਵੀਂ ਸ਼ਤਾਬਦੀ ਵਿੱਚ ਇੱਥੇ ਬਾਜ਼ਾਰ ਲੱਗਦਾ ਹੁੰਦਾ ਸੀ ਜਦੋਂ ਮੁਗਲਾਂ ਦਾ ਰਾਜਾ ਅਕਬਰ ਸੀ। ਲੋਕਾਂ ਦਾ ਮੰਨਣਾ ਵੀ ਇਸ ਕਿਲ੍ਹੇ ਵਿੱਚ ਜਿਹੜੀਆਂ ਭੂਤਾਂ ਰਹਿੰਦੀਆਂ ਨੇ ਤੇ ਇਹਦੇ ਜਿਹੜੇ ਰਾਸਤੇ ਨੇ ਉਹ ਬਹੁਤ ਜ਼ਿਆਦਾ ਖਤਰਨਾਕ ਨੇ। ਤਾਂ ਇਸ ਤਰੀਕੇ ਨਾਲ ਜਿਹੜੀਆਂ ਪੌੜੀਆਂ ਚੜ੍ਹਦੀਆਂ ਸੀ, ਕੋਈ ਵੀ ਜਿਹੜੀ ਦੁਕਾਨ ਆ ਉਹਦੇ ਵਿੱਚ ਸਿਰਫ ਤਿੰਨ ਖਾਨੇ ਰੱਖੇ ਹੋਏ ਸੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਹੁੰਚਿਆ bhangarh ਦੇ ਕਿਲ੍ਹੇ ਵਿੱਚ। rajsthan ਦੇ ਅਲਵਰ ਜ਼ਿਲ੍ਹੇ ਦੇ ਵਿੱਚ ਜਿਹੜਾ ਇਹ ਕਿਲ੍ਹਾ ਪੈਂਦਾ, ਬਹੁਤ ਲੋਕ ਇਹਨੂੰ ਭਾਰਤ ਦੀ ਸ਼ਾਨ ਕਹਿੰਦੇ ਆ, ਬਹੁਤ ਲੋਕ ਇਹਨੂੰ ਭੂਤਾਂ ਦਾ ਕਿਲ੍ਹਾ ਕਹਿੰਦੇ ਆ। ਪਰ ਜੇ ਕਿਲ੍ਹਾ ਆਪਾਂ ਦੇਖੀਏ, ਇਹ ਕਿਲ੍ਹਾ ਵੱਡਾ ਬਹੁਤ ਹੈ। ਸੋਲ੍ਹਵੀਂ ਸ਼ਤਾਬਦੀ ਵਿੱਚ ਭਗਵੰਤ ਦਾਸ ਨੇ ਜਿਹੜੀ ਇਹਦੀ ਆਪਾਂ ਕਹਿੰਦੇ ਵੀ ਸਥਾਪਨਾ ਕੀਤੀ ਸੀ, ਬਣਵਾਇਆ ਸੀ। ਬਾਅਦ ਵਿੱਚ ਇਹਨੂੰ ਮਾਧੋ ਸਿੰਘ ਦੀ ਰਿਆਸਤ ਦੀ ਰਾਜਧਾਨੀ ਬਣਾਤਾ ਸੀ। ਜੋ ਮਾਧੋ ਸਿੰਘ ਸੀ ਉਹ ਅਕਬਰ ਦੇ ਦਰਬਾਰ ਵਿੱਚ ਜਿਹੜਾ ਦੀਵਾਨ ਲੱਗਿਆ ਹੋਇਆ ਸੀ। ਤਾਂ ਦੋਸਤੋ ਪਹਿਲਾਂ ਤੁਹਾਨੂੰ ਸਪੈਸ਼ਲ ਉੱਥੋਂ ਟਿਕਟਾਂ ਲੈਣੀਆਂ ਪੈਣਗੀਆਂ ਕਿਲ੍ਹਾ ਦੇਖਣ ਵਾਸਤੇ, ਤੇ ਪੱਚੀ ਕੁ ਰੁਪਏ ਦੀ ਇੱਕ ਟਿਕਟ ਹੈ, ਤੁਸੀਂ ਆਨਲਾਈਨ ਵੀ ਬੁੱਕ ਕਰ ਸਕਦੇ ਹੋ। ਤੇ ਬਿਲਕੁਲ ਜਿਹੜੀਆਂ ਪੁਰਾਣੀਆਂ ਬਿਲਡਿੰਗਾਂ ਇੱਥੇ ਦੇਖਣ ਨੂੰ ਮਿਲਣਗੀਆਂ, ਪੁਰਾਣੇ ਦਰਖਤ ਅੱਜ ਤੋਂ ਦੋ ਦੋ ਹਜ਼ਾਰ ਸਾਲ ਪੁਰਾਣੇ ਜਿਹੜੇ ਦਰਖਤ ਅੱਜ ਵੀ ਇਸ ਥਾਂ ਤੇ ਮੌਜੂਦ ਨੇ। ਆਹ ਵੇਖੋ, ਵੇਖਣ ਤੋਂ ਆਪਾਂ ਕਹਿੰਦੇ ਵੀ ਡਰ ਜਾ ਲੱਗਦਾ ਹੈ ਨਾ। bhangarh ਦੇ ਕਿਲ੍ਹੇ ਵਿੱਚ ਤੁਹਾਨੂੰ ਕਈ ਮੰਦਿਰ ਦੇਖਣ ਨੂੰ ਮਿਲਣਗੇ ਜਿਹੜੇ ਸੋਲ੍ਹਵੀਂ ਸ਼ਤਾਬਦੀ ਦੇ ਬਣੇ ਹੋਏ ਨੇ ਤੇ ਅੱਜ ਵੀ ਉਸੇ ਤਰ੍ਹਾਂ ਜਿਹੜੇ ਆਪਾਂ ਕਹਿੰਦੇ ਵੀ ਖੜੇ ਨੇ ਹੈ ਨਾ, ਬਿਲਕੁਲ ਕਿਤੋਂ ਟੁੱਟੇ ਨਹੀਂ। ਤਾਂ ਇੰਨੀ ਮਜ਼ਬੂਤੀ ਨਾਲ ਜਿਹੜੇ ਇਹ ਮੰਦਿਰ ਬਣਾਏ ਹੋਏ ਨੇ। ਜਿਹੜੇ ਰਾਜੇ ਹੁੰਦੇ ਸੀ ਸ਼ਿਵ ਜੀ ਦੀ ਬਹੁਤ ਪੂਜਾ ਕਰਦੇ ਹੁੰਦੇ ਸੀ, ਤਾਂ ਸ਼ਿਵ ਮੰਦਿਰ ਆ ਜਿਹੜਾ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ, ਤੇ ਇੱਕ ਹਨੂਮਾਨ ਜੀ ਦਾ ਮੰਦਿਰ ਵੀ ਜਿਹੜਾ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ। ਤੇ ਇੱਕ ਇੱਥੇ ਫਿਲਮ ਸ਼ੂਟ ਹੋਈ ਸੀ ਕਰਨ ਅਰਜਨ ਜੀ ਦੇ ਪੌੜੀਆਂ ਦੇ ਵਿੱਚ ਸ਼ਾਹਰੁਖ ਖਾਨ ਤੇ ਸਲਮਾਨ ਖਾਨ ਬੈਠੇ ਹੁੰਦੇ ਤੇ ਉਹਨਾਂ ਦੀ ਮਾਤਾ ਜਿਹੜੀ ਅੰਦਰ ਖੜੀ ਹੁੰਦੀ ਹੈ ਨਾ, ਤਾਂ ਉਹ ਫਿਲਮ ਜਿਹੜੀ ਸਾਰੀ ਇਸ ਏਰੀਏ ਦੇ ਵਿੱਚ ਸ਼ੂਟ ਹੋਈ ਤੇ bhangarh ਦੇ ਕਿਲ੍ਹੇ ਵਿੱਚ ਸ਼ੂਟ ਹੋਈ। ਤਾਂ ਦੋਸਤੋ ਅੰਦਰ ਗੱਲ ਕਰਦੇ ਵੀ ਇਹ ਹੁਣ ਜਿਹੜਾ ਮੰਦਿਰ ਨਹੀਂ ਰਿਹਾ, ਪਹਿਲਾਂ ਇਹ ਮੰਦਿਰ ਹੁੰਦਾ ਸੀ ਕਿਉਂਕਿ ਇੱਥੇ ਇੱਕ ਕਹਿ ਦਈਏ ਵੀ ਮੂਰਤੀ ਜਿਹੜੀ ਪਹਿਲਾਂ ਪਈ ਹੁੰਦੀ ਸੀ, ਹੁਣ ਜਿਹੜੀ ਉਹ ਮੂਰਤੀ ਚੱਕਤੀ, ਹੁਣ ਕੁਝ ਵੀ ਤੁਹਾਨੂੰ ਜਿਹੜਾ ਅੰਦਰ ਦੇਖਣ ਨੂੰ ਨਹੀਂ ਮਿਲੂਗਾ, ਸਿਰਫ ਵੀ ਖਾਲੀ ਇੱਕ ਜਗ੍ਹਾ ਮਿਲੂਗੀ ਦੇਖਣ ਨੂੰ ਜਿੱਥੇ ਮੂਰਤੀ ਰੱਖੀ ਹੁੰਦੀ ਸੀ। ਤੇ ਆਹ ਦੇਖੋ, ਇਹ ਜਿਹੜੀਆਂ ਸੋਲ੍ਹਵੀਂ ਸ਼ਤਾਬਦੀ ਵਿੱਚ ਜਿਹੜੀਆਂ ਮੂਰਤਾਂ ਬਣੀਆਂ ਹੋਈਆਂ ਨੇਗੀਆਂ, ਇਹ ਜਿਹੜੀਆਂ ਚਿੱਤਰਕਾਰੀਆਂ ਕੀਤੀਆਂ ਹੋਈਆਂ ਨੇ ਸਾਰੀਆਂ, ਇਹ ਗਣੇਸ਼ ਜੀ ਦਾ ਮੰਦਿਰ ਸੀਗਾ ਤੇ ਗਣੇਸ਼ ਜੀ ਦੀ ਬਾਹਰ ਜਿਹੜੀ ਮੂਰਤੀ ਲੱਗੀ ਹੋਈ ਹੈ ਨਾ। ਤਾਂ ਦੋਸਤੋ ਇਹ ਹੈ bhangarh ਦਾ ਕਿਲ੍ਹਾ, ਜਿਹੜਾ ਤੁਸੀਂ ਸਾਹਮਣੇ ਕਿਲ੍ਹਾ ਵੇਖ ਰਹੇ ਹੋ, ਇਹ bhangarh ਦਾ ਕਿਲ੍ਹਾ ਕਹਿੰਦੇ, ਇਹ ਭੂਤਾਂ ਦਾ ਕਿਲ੍ਹਾ। ਬਹੁਤ ਸਾਰੇ ਲੋਕ ਇਹਨੂੰ ਭੂਤਾਂ ਦਾ ਕਿਲ੍ਹਾ ਕਹਿੰਦੇ ਆ, ਪਰ ਆਪਾਂ ਦੇਖਦੇ ਹਾਂ ਵੀ ਸੱਚਮੁੱਚ ਕੀ ਇਹ ਸੱਚ ਹੈ ਜਾਂ ਝੂਠ ਹੈ, ਹੈਨਾ। ਤਾਂ ਦੋਸਤੋ ਆਜੋ ਕਿਲ੍ਹੇ ਦੇ ਅੰਦਰ ਚੱਲਦੇ ਹਾਂ ਆਪਾਂ, ਬਿਲਕੁਲ ਜਿਹੜਾ ਹਾਂ ਕਿਲ੍ਹੇ ਦੇ ਕੋਲ ਪਹੁੰਚ ਗਏ। ਇਸ ਜਗ੍ਹਾ ਤੋਂ ਜਿਹੜਾ ਕਿਲ੍ਹਾ ਸ਼ੁਰੂ ਹੋ ਜਾਂਦਾਗਾ, ਸਾਰੇ ਪਾਸੇ ਪਹਾੜੀਆਂ ਨੇ ਤੇ ਵਿਚਾਲੇ ਜਿਹੜਾ ਇਹ ਕਿਲ੍ਹਾ ਬਣਾਇਆ ਹੋਇਆ ਜੀ bhangarh ਦਾ, ਬਹੁਤ ਵਧੀਆ ਤਰੀਕੇ ਨਾਲ। ਜਿਹੜੇ ਰਾਜੇ ਪਹਿਲਾਂ ਲੋਕੇਸ਼ਨ ਬਹੁਤ ਦੇਖਦੇ ਸੀ, ਆਪਣਾ ਆਲਾ ਦੁਆਲਾ ਵੇਖਦੇ ਸੀ, ਫੇਰ ਜਿਹੜੀ ਕੋਈ ਜਾ ਕੇ ਚੀਜ਼ ਬਣਾਉਂਦੇ ਸੀਗੇ। ਵੈਸੇ ਤਾਂ rajsthan ਸਾਰਾ ਹੀ ਜਿਹੜਾ ਕਿਲ੍ਹਿਆਂ ਲਈ ਮਸ਼ਹੂਰ ਜਾਣਿਆ ਜਾਂਦਾ ਹੈ, ਪਰ bhangarh ਦਾ ਕਿਲ੍ਹਾ ਬਹੁਤ ਜ਼ਿਆਦਾ ਮਸ਼ਹੂਰ ਹੈ। ਤੇ ਇੱਥੇ ਤੁਹਾਨੂੰ ਪੁਰਾਣੀਆਂ ਸੁਰੰਗਾਂ ਜਿਹੜੀਆਂ ਦੇਖਣ ਨੂੰ ਮਿਲਣਗੀਆਂ। ਇਹ ਕਿਲ੍ਹੇ ਦੇ ਅੰਦਰ ਜਾਂਦੇ ਰਾਹ ਨੇ, ਅੰਦਰ ਜਿਹੜੇ ਕਮਰੇ ਬਣੇ ਹੁੰਦੇ ਸੀਗੇ ਰਾਜੇ ਰਾਣੀਆਂ ਦੇ। ਤੇ ਆਹ ਦੇਖੋ ਇਸ ਤਰੀਕੇ ਨਾਲ ਕਿਲ੍ਹੇ ਦੇ ਅੰਦਰ ਹੀ ਜਿਹੜੀ ਛੋਟੀ ਮੋਟੀ ਜੇਲ੍ਹ ਵੀ ਹੁੰਦੀ ਸੀਗੀ। ਤੇ ਆਹ ਜਿਹੜੀਆਂ ਪੌੜੀਆਂ ਨੇ ਕਿਲ੍ਹੇ ਦੇ ਉੱਪਰ ਚੜ੍ਹਨਗੀਆਂ ਤੇ ਉੱਪਰੋਂ ਤੁਹਾਨੂੰ ਦਿਖਾਉਂਦੇ ਆ ਵਿਊ ਜਾ ਕੇ।
ਤੇ ਆਹ ਦੇਖੋ ਬਾਈ, ਉੱਪਰ ਆ ਗਏ ਹੁਣ। ਹਾਲਾਂਕਿ ਉੱਪਰੋਂ ਜਿਹੜਾ ਟੁੱਟ ਚੁੱਕਿਆ ਕਿਲ੍ਹਾ ਸਾਰੇ ਪਾਸੋਂ, ਪਰ ਜਿਹੜਾ ਅਰਾਵਲੀ ਦੀਆਂ ਪਹਾੜੀਆਂ ਦੇ ਵਿੱਚ ਇਹ ਕਿਲ੍ਹਾ ਜਿਹੜਾ ਉਹ ਘਿਰਿਆ ਹੋਇਆ ਹੈ। ਇਹ ਹੈ ਦੋਸਤੋ rajsthan ਦਾ ਭੂਤਾਂ ਦਾ ਕਿਲ੍ਹਾ bhangarh। ਤੁਸੀਂ ਸੁਣਿਆ ਹੋਣਾ ਇੰਟਰਨੈਟ ਤੇ, ਹੈ ਨਾ, ਵੀਡੀਓ ਵੇਖਿਆ ਹੋਣੀ, ਭਾਨਗੜੇ bhaangarh ਕਿਲ੍ਹੇ ਦੇ ਵਿੱਚ ਜਿਹੜੀਆਂ ਭੂਤਾਂ ਰਹਿੰਦੀਆਂ ਨੇ, ਵੀ ਕੀ ਇਹ ਸੱਚ ਹੈ, ਤਾਂ ਵੀਡੀਓ ਦੇ ਵਿੱਚ ਦੱਸਾਂਗੇ। ਇਹ ਹੈ ਦੋਸਤੋ rajsthan ਦਾ ਭੂਤਾਂ ਦਾ ਕਿਲ੍ਹਾ। rajsthan ਦੇ ਵਿੱਚੋਂ ਸਭ ਤੋਂ ਜ਼ਿਆਦਾ ਡਰਾਵਨਾ ਕਿਲ੍ਹਾ ਸੋਲ੍ਹਵੀਂ ਸ਼ਤਾਬਦੀ ਦੇ ਵਿੱਚ ਬਣਿਆ ਸੀ, ਜਦੋਂ ਮੁਗਲਾਂ ਦਾ ਸ਼ਾਸਕ ਅਕਬਰ ਹੁੰਦਾ ਸੀ। ਉਸ ਵੇਲੇ ਜਿਹੜਾ ਇਹ ਕਿਲ੍ਹਾ ਬਣਿਆ ਸੀ। ਤੁਸੀਂ ਵੇਖ ਸਕਦੇ ਹੋ ਵੀ ਜਿਹੜਾ ਕਿਲ੍ਹਾ ਬਹੁਤ ਜ਼ਿਆਦਾ ਡਰਾਵਨਾ ਹੈਗਾ ਤੇ ਲੋਕ ਕਹਿੰਦੇ ਵੀ ਇੱਥੇ ਭੂਤਾਂ ਰਹਿੰਦੀਆਂ ਨੇ। ਕਿੰਨੀ ਕੁ ਸੱਚਾਈ ਹੈ, ਆਜੋ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਕਿਲ੍ਹੇ ਦੇ ਵਿੱਚ ਕੁਝ ਅਜਿਹੀਆਂ ਥਾਵਾਂ ਹੈਗੀਆਂ ਨੇ ਜਿੱਥੇ ਲੋਕ ਜਾਣ ਤੋਂ ਡਰਦੇ ਆ, ਕਿਉਂਕਿ ਇਸ ਤਰੀਕੇ ਨਾਲ ਬਣਾਈਆਂ ਗਈਆਂ ਨੇ ਜਿੱਥੇ ਚਾਨਣਾ ਵੀ ਨਹੀਂ ਪੈਂਦਾ। ਤੇ ਆਜੋ ਦੋਸਤੋ, ਹੁਣ ਤੁਹਾਨੂੰ ਮੁਗਲਾਂ ਦੇ ਵੇਲੇ ਦਾ ਜਿਹੜਾ ਬਾਜ਼ਾਰ ਦਿਖਾਉਂਦੇ ਆ। ਇਹ ਉਸ ਵੇਲੇ ਕਿਲ੍ਹੇ ਦੇ ਸਾਹਮਣੇ ਜਿਹੜੀਆਂ ਦੁਕਾਨਾਂ ਕੱਟੀਆਂ ਹੋਈਆਂ ਸੀ, ਸਾਰੀਆਂ ਦੁਕਾਨਾਂ ਇੱਕੋ ਲੋਕੇਸ਼ਨ ਤੇ ਬਣੀਆਂ ਨੇ। ਇਹਨਾਂ ਜਗ੍ਹਾਵਾਂ ਤੇ ਜਿਹੜੀਆਂ ਤੁਸੀਂ ਪੱਥਰ ਲੱਗੇ ਵੇਖ ਰਹੇ ਹੋ, ਇੱਥੇ ਜਿਹੜਾ ਉਸ ਵੇਲੇ ਸਮਾਨ ਰੱਖਿਆ ਜਾਂਦਾ ਸੀ। ਚੂੜੀਆਂ ਦਾ ਬਾਜ਼ਾਰ ਹੁੰਦਾ ਸੀ, ਬਹੁਤ ਹੀ ਜ਼ਿਆਦਾ ਫੇਮਸ, ਬਹੁਤ ਹੀ ਜ਼ਿਆਦਾ ਮਸ਼ਹੂਰ ਹੁੰਦਾ ਸੀ। ਆਹ ਦੇਖੋ, ਆਹ ਦੂਜੀ ਦੁਕਾਨ ਹੈ, ਉਧਰ ਤੀਜੀ ਦੁਕਾਨ ਹੈ, ਉਹ ਚੌਥੀ ਦੁਕਾਨ ਹੈ। ਇਸ ਤਰੀਕੇ ਨਾਲ ਜਿਹੜੀਆਂ ਦੁਕਾਨਾਂ ਹੁੰਦੀਆਂ ਸੀਗੀਆਂ ਤੇ ਸਾਰੀਆਂ ਦੁਕਾਨਾਂ ਇੱਕੋ ਜਿਹੀਆਂ ਹੀ ਹੁੰਦੀਆਂ ਸੀਗੀਆਂ। ਸੋਲ੍ਹਵੀਂ ਸ਼ਤਾਬਦੀ ਵਿੱਚ ਰਾਜੇ ਭਗਵੰਤ ਦਾਸ ਨੇ ਇਹ ਜਿਹੜਾ ਬਾਜ਼ਾਰ ਬਣਵਾਇਆ ਸੀ ਤੇ ਸਾਰਾ ਇੱਕੋ ਜਿਹਾ ਬਾਜ਼ਾਰ ਬਣਵਾਇਆ ਸੀ। ਉਦੋਂ ਬਾਅਦ ਹੋ ਸਕਦਾ ਵੀ ਇਹ ਕਿਰਾਏ ਤੇ ਚਾੜਿਆ ਹੋਵੇ, ਜੋ ਵੀ ਲੋਕ ਇੱਥੇ ਮਤਲਬ ਕਿਲ੍ਹੇ ਦੇ ਅੰਦਰ ਜਿਹੜੀਆਂ ਦੁਕਾਨਾਂ ਲੱਗਦੀਆਂ ਸੀਗੀਆਂ ਕਿਰਾਏ ਤੇ ਦਿੱਤੀਆਂ ਜਾਂਦੀਆਂ ਹੋਣੀਆਂ, ਤਾਂ ਕਰਕੇ ਜਿਹੜਾ ਬਾਜ਼ਾਰ ਸਾਰਾ ਇੱਕੋ ਜਿਹਾ ਹੀ ਬਣਿਆ ਹੋਇਆ। ਹਰੇਕ ਬਾਜ਼ਾਰ ਵਿੱਚ ਤੁਸੀਂ ਵੇਖ ਲਓ, ਹਰੇਕ ਦੁਕਾਨ ਵਿੱਚ ਤਿੰਨ ਖਾਨੇ ਨੇ, ਇੱਕ, ਦੋ ਤੇ ਤਿੰਨ। ਹਰੇਕ ਦੁਕਾਨ ਵਿੱਚ ਸਾਰੇ ਪਾਸੇ ਇਹੀ ਖਾਨੇ ਨੇ। ਤੇ ਆਹ ਨਾਲੀਆਂ ਦਾ ਜਿਹੜਾ ਪਾਣੀ ਇੱਥੋਂ ਦੀ ਨਿਕਲਦਾ ਸੀਗਾ, ਜਦੋਂ ਵੀ ਅੰਦਰ ਕੋਈ ਪਾਣੀ ਖੜਦਾ ਸੀ ਤਾਂ ਸਪੈਸ਼ਲ ਜਿਹੜੀਆਂ ਨਾਲੀਆਂ ਵੀ ਛੋਟੀਆਂ ਛੋਟੀਆਂ ਬਣਾਈਆਂ ਸੀ ਤੇ ਅਲਮਾਰੀਆਂ ਵੀ ਬਣਾਈਆਂ ਹੋਈਆਂ ਨੇਗੀਆਂ, ਕੋਈ ਨਾ ਕੋਈ ਸਮਾਨ ਰੱਖਣ ਵਾਸਤੇ ਜਿਹੜੀਆਂ ਇਹ ਬਣਾਈਆਂ ਹੋਣਗੀਆਂ। ਤੇ ਸਾਰਾ ਬਾਜ਼ਾਰ ਦੇਖੋ ਪੱਥਰ ਦੇ ਨਾਲ ਜਿਹੜਾ ਬਣਾਇਆ ਹੋਇਆ ਹੈਗਾ। ਉਸ ਵੇਲੇ ਜਿਹੜਾ ਪੱਥਰ ਮਸ਼ਹੂਰ ਹੁੰਦਾ ਸੀਗਾ, ਉਸ ਵੇਲੇ ਜਿਹੜਾ ਇਹ ਬਾਜ਼ਾਰ ਬਣਾਇਆ ਹੋਇਆ ਸੀ। ਤੇ ਕੋਈ ਛੋਟਾ ਮੋਟਾ ਨਹੀਂ, ਇਹ ਬਹੁਤ ਜ਼ਿਆਦਾ ਵੱਡਾ ਬਾਜ਼ਾਰ ਹੈ ਜਿਹੜਾ ਹੁਣ ਸੁੰਨਾ ਪਿਆ ਹਨਾ। ਪਰ ਦੁਕਾਨਾਂ ਦੇਖੋ ਵੀ ਤੁਸੀਂ ਨਿੱਕੀਆਂ ਨਿੱਕੀਆਂ ਜਿਹੀਆਂ ਉਸ ਵੇਲੇ ਜਿਹੜੀਆਂ ਦੁਕਾਨਾਂ ਹੁੰਦੀਆਂ ਸੀ ਨਾ। ਨਾਲ ਦੀ ਨਾਲ ਦੋਸਤੋ ਵੀਡੀਓ ਸ਼ੇਅਰ ਜ਼ਰੂਰ ਕਰੀ ਚੱਲਿਓ ਤੇ ਆਜੋ ਤੁਹਾਨੂੰ ਹੋਰ ਬਾਜ਼ਾਰ ਦਿਖਾਉਂਦੇ ਆ। ਆਹ ਦੇਖੋ, ਹਾਲਾਂਕਿ ਹੁਣ ਜਿਹੜਾ ਇਹ ਖਰਾਬ ਹੋ ਗਿਆ ਬਿਲਕੁਲ, ਪੌੜੀਆਂ ਵੀ ਚੜ੍ਹਦੀਆਂ ਹੁੰਦੀ ਸੀ। ਆ ਦੇਖੋ, ਇੱਕ ਪਾਸੇ ਜਿਹੜੀਆਂ ਪੌੜੀਆਂ ਨੇ, ਉਦੋਂ ਉੱਪਰ ਪੌੜੀਆਂ ਚੜ੍ਹਦੀਆਂ, ਹੋ ਸਕਦਾ ਉੱਪਰ ਕੋਈ ਚੀਜ਼ਾਂ ਟੰਗਦੇ ਹੋਣੇ ਨਾ, ਪਰ ਛੱਤਾਂ ਤਾਂ ਇਹਦੇ ਹੈ ਨਹੀਂ, ਕਿਉਂਕਿ ਜੇ ਛੱਤਾਂ ਹੁੰਦੀਆਂ ਤਾਂ ਸਾਰੀਆਂ ਤਾਂ ਡਿੱਗਦੀਆਂ ਨਹੀਂ ਇੱਕੋ ਲਖਤ, ਕੋਈ ਨਾ ਕੋਈ ਬਚਦੀ ਜ਼ਰੂਰ ਹੈ। ਪਰ ਆਹ ਦੇਖੋ, ਇਸ ਤਰੀਕੇ ਨਾਲ ਜਿਹੜੀਆਂ ਦੁਕਾਨਾਂ ਹੁੰਦੀਆਂ ਸੀਗੀਆਂ ਅਕਬਰ ਦੇ ਰਾਜ ਦੀਆਂ, ਕਹਿੰਦੀ ਵੀ ਮੁਗਲਾਂ ਦਾ ਰਾਜ ਸੀ ਜਦੋਂ ਭਾਰਤ ਤੇ, ਉਦੋਂ ਜੋ ਸਾਡੀ ਰਿਆਸਤ ਦੇ ਰਾਜੇ ਹੁੰਦੇ ਸੀਗੇ, ਅਲਵਰ ਦਾ ਜੋ ਰਾਜਾ ਸੀ ਭਗਵੰਤ ਦਾਸ ਤੇ ਉਦੋਂ ਬਾਅਦ ਮਾਨ ਸਿੰਘ ਦਾ ਭਾਈ ਜੋ ਮਾਧੋ ਸਿੰਘ ਸੀ, ਉਹਦੀ ਰਿਆਸਤ ਦੀ ਰਾਜਧਾਨੀ ਬਣਾਇਆ ਗਿਆ ਸੀ ਇਹਨੂੰ। ਤੇ ਆਹ ਦੇਖੋ, ਇਸ ਥਾਂ ਤੇ ਜਿਹੜਾ ਸਾਰਾ ਇਤਿਹਾਸ ਲਿਖਿਆ ਹੋਇਆ, ਪ੍ਰਾਚੀਨ ਸਥਲ bhangarh, ਵੀ ਕਿਸ ਬੰਦੇ ਨੇ ਜਿਹੜੀ ਸਥਾਪਨਾ ਕੀਤੀ ਸੀ, ਕਿਹੜੇ ਰਾਜੇ ਨੇ ਬਣਵਾਇਆ ਸੀ, ਹਨਾ। ਤਾਂ ਇਸ ਤਰੀਕੇ ਨਾਲ ਵੇਖੋ, ਵੇਖਣ ਨੂੰ ਅਜੀਬ ਜਿਹਾ ਲੱਗਦਾ, ਪਰ ਇਹ ਉਸ ਵੇਲੇ ਜਿਹੜਾ ਬਾਜ਼ਾਰ ਕਾਫੀ ਫੇਮਸ ਹੁੰਦਾ ਸੀਗਾ bhangarh ਦੇ ਕਿਲ੍ਹੇ ਦਾ। ਤਾਂ ਦੋਸਤੋ ਬਹੁਤ ਇੱਕ ਬਹੁਤ ਵੱਡੀ ਏਕੜ ਵਿੱਚ ਕਹਿੰਦੀ ਵੀ ਜਿਹੜਾ ਇਹ ਕਿਲ੍ਹਾ ਫੈਲਿਆ ਹੋਇਆ ਹੈਗਾ ਤੇ ਆਲੇ ਦੁਆਲੇ ਜਿਹੜੀਆਂ ਕਿਲ੍ਹੇ ਨੂੰ ਪਹਾੜੀਆਂ ਲੱਗਦੀਆਂ ਨੇਗੀਆਂ।
ਆਜੋ ਦੋਸਤੋ, ਤੁਹਾਨੂੰ ਬਾਜ਼ਾਰ ਦਿਖਾਣਾ ਹੈ ਅਕਬਰ ਦੇ ਵੇਲੇ ਦਾ। ਮੁਗਲਾਂ ਦਾ ਸ਼ਾਸਕ ਸੀ ਅਕਬਰ, ਤੁਸੀਂ ਜਾਣਦੇ ਹੋਣੇ, ਪਾਣੀਪਤ ਦੀਆਂ ਲੜਾਈਆਂ ਬਾਰੇ ਸੁਣਿਆ ਹੋਊਗਾ ਨਾ। ਤੇ ਆਹ ਜਿਹੜੀਆਂ ਪੌੜੀਆਂ ਦੇਖ ਲਓ ਤੁਸੀਂ, ਐਡੀਆਂ ਐਡੀਆਂ ਕੁ ਪੌੜੀਆਂ ਜਿਹੜੀਆਂ ਉਦੋਂ ਰੱਖੀਆਂ ਹੁੰਦੀਆਂ ਸੀਗੀਆਂ। ਇੱਕ ਵਾਰ ਪਹਿਲਾਂ ਵੀ ਦੱਸਤਾ ਵੀ ਜਿਹੜੀ ਹਰੇਕ ਦੁਕਾਨ ਵਿੱਚ ਤਿੰਨ ਖਾਨੇ ਬਣੇ ਹੋਏ ਨੇ, ਇੱਕ, ਦੋ ਤੇ ਤਿੰਨ। ਹਰੇਕ ਦੁਕਾਨ ਵਿੱਚ ਸਿਰਫ ਤਿੰਨ ਖਾਨੇ ਨੇ, ਵੱਧ ਕਿਸੇ ਵਿੱਚ ਵੀ ਨਾ ਘੱਟ। ਸਾਰੇ ਇੱਕੋ ਜਿਹੇ ਖਾਨੇ ਬਣੇ ਹੋਏ ਨੇ ਤੇ ਇੱਕੋ ਜਿਹੀਆਂ ਵੰਡਵੀਂ ਜਗ੍ਹਾ ਦਿੱਤੀ ਹੋਈ ਸੀ ਸਾਰਿਆਂ ਨੂੰ ਬਾਜ਼ਾਰ ਪਾਉਣ ਵਾਸਤੇ। ਜੋ ਵੀ ਦੁਕਾਨ ਇੱਥੇ ਕਰਦਾ ਸੀ ਹਨਾ, ਤਾਂ ਸਾਰਿਆਂ ਨੂੰ ਜਿਹੜੀ ਵੰਡਵੀਂ ਜਗ੍ਹਾ ਉਹ ਦਿੱਤੀ ਜਾਂਦੀ ਸੀ। ਆ ਦੇਖੋ, ਤਾਂ ਇੱਕ ਬਹੁਤ ਸ਼ਾਨਦਾਰ ਕਹਿ ਦਈਏ ਨਾ ਵੀ ਬਹੁਤ ਸ਼ਾਨਦਾਰ ਜਿਹੜਾ ਬਾਜ਼ਾਰ ਆ ਬਣਿਆ ਹੋਇਆ ਸੀ, ਇੱਕ ਬਹੁਤ ਵੱਡਾ ਕਹਿ ਦਈਏ ਹਨਾ ਵੀ ਬਾਹਲਾ ਵੱਡਾ ਬਾਜ਼ਾਰ ਸੀਗਾ। ਤਾਂ ਇੱਥੇ ਜਿਹੜਾ ਬਾਜ਼ਾਰ ਲੱਗਦਾ ਹੁੰਦਾ ਸੀਗਾ ਅਕਬਰ ਰਾਜੇ ਦੇ ਵੇਲੇ, ਤੇ ਸੋਲ੍ਹਵੀਂ ਸ਼ਤਾਬਦੀ ਦੀ ਜਿਹੜੀ ਗੱਲ ਹੈ। ਤੇ ਆਹ ਜਿਹੜੀ ਇੱਕ ਦੁਕਾਨ ਹੈ ਤੇ ਇਹਦੇ ਨਾਲ ਹੀ ਜਿਹੜੀ ਦੂਜੀ ਦੁਕਾਨ ਹੋਊਗੀ, ਉਧਰ ਤੀਜੀ ਦੁਕਾਨ ਹੈ ਨਾ, ਤਾਂ ਕਿਲੇ ਤੱਕ ਜਿਹੜੀਆਂ ਦੁਕਾਨਾਂ ਹੀ ਦੁਕਾਨਾਂ ਜਾਂਦੀਆਂ ਨੇਗੀਆਂ। ਤੁਸੀਂ ਅਕਬਰ ਬਾਰੇ ਜਾਣਦੇ ਹੋਣਾ, ਮੁਗਲ ਸ਼ਾਸਕ ਸੀ ਜਿਹੜਾ ਭਾਰਤ ਤੇ ਕਾਫੀ ਟਾਈਮ ਜਿਹੜਾ ਉਹਨੇ ਰਾਜ ਕੀਤਾ ਹੈਗਾ ਹੈ ਨਾ। ਤਾਂ ਪਾਣੀਪਤ ਦੀਆਂ ਲੜਾਈਆਂ ਬਾਰੇ ਤੁਸੀਂ ਪੜ੍ਹਿਆ ਹੋਣਾ ਪੰਦਰਾਂ ਸੌ ਛੱਬੀ ਈਸਵੀ ਦੇ ਵਿੱਚ ਵਗੈਰਾ ਵਗੈਰਾ ਵਗੈਰਾ। ਤਾਂ ਬਹੁਤ ਚੀਜ਼ਾਂ ਇਤਿਹਾਸ ਵਿੱਚ ਆਪਾਂ ਪੜ੍ਹੀਆਂ ਨੇ ਹਨਾ। ਤਾਂ ਦੋਸਤੋ, ਉਸ ਵੇਲੇ ਦਾ ਜਿਹੜਾ ਇਹ ਬਾਜ਼ਾਰ ਤੁਸੀਂ ਵੇਖ ਲਓ ਵੀ ਇੱਥੇ ਲੱਗਦਾ ਹੁੰਦਾ ਸੀ। ਤਾਂ ਇਸ ਤਰੀਕੇ ਨਾਲ ਜਿਹੜੀਆਂ ਪੌੜੀਆਂ ਚੜ੍ਹਦੀਆਂ ਸੀ, ਕੋਈ ਵੀ ਜਿਹੜੀ ਦੁਕਾਨ ਆ ਉਹਦੇ ਵਿੱਚ ਸਿਰਫ ਤਿੰਨ ਖਾਨੇ ਰੱਖੇ ਹੋਏ ਸੀ। ਇੱਕ ਖਾਨਾ ਉਹ ਸੀ, ਇੱਕ ਆ ਸੀ ਤੇ ਇੱਕ ਆ ਸੀ। ਹੁਣ ਐ ਨਹੀਂ ਪਤਾ ਵੀ ਇਹਦਾ ਰੀਜਨ ਕੀ ਸੀ, ਪਰ ਜਿੰਨੀਆਂ ਵੀ ਦੁਕਾਨਾਂ ਇੱਥੇ ਬਣੀਆਂ ਨੇ ਤੇ ਉਹਨਾਂ ਵਿੱਚ ਸਿਰਫ ਤਿੰਨ ਖਾਨੇ ਬਣੇ ਹੋਏ ਨੇ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ।